ਸਰ, ਜਿਹੜਾ ਬੀਤੀ ਰਾਤ ਪੁਰਾ- ਪਟਿਆਲਾ ਦੇ ਪੁਰਾਣਾ ਬੱਸ ਸਟੈਂਡ ਕੋਲ ਜਿਹੜਾ ਹੋਇਆ ਕਤਲ, ਉਸ ਦੇ ਮਾਮਲੇ ਕੀ?
ਇਹ ਰਾਤ ਸਾਢੇ ਗਿਆਰਾਂ ਸਾਢੇ ਗਿਆਰਾਂ ਵਜੇ ਪੁਰਾਣੇ ਬੱਸ ਸਟੈਂਡ ਬੱਤੀਆਂ ਵਾਲੇ ਚੌਂਕ 'ਚ ਮੁੰਡਿਆਂ ਦੇ ਦੋ ਗਰੁੱਪ ਸੀ, ਹੈ ਤੇ ਆਪਸੀ ਮਿੱਤਰ ਹੀ ਨੇ, ਪਰ ਆਪਸ 'ਚ ਇੱਕ ਮੋਬਾਇਲ ਦੇ ਝਗੜੇ ਮਗਰ ਇਹ ਲੜ ਪਏ, ਜਿਸ ਸਬੰਧ 'ਚ ਦੋ ਮੁੰਡੇ ਇੰਜਰਡ ਹੋਏ। ਇੱਕ ਮੁੰਡੇ ਦੇ ਅਹ, ਬੱਖੀ 'ਚ ਛੁਰਾ ਲੱਗਿਆ, ਦੂਜੇ ਮੁੰਡੇ ਦੇ ਵੀ ਦਿਲ ਪਾਸ ਛੁਰਾ ਲੱਗਿਆ, ਦਿਲ ਕੋਲੇ ਛੁਰਾ ਲੱਗਿਆ, ਉਹਦੀ ਡੈਥ ਹੋ ਗਈ। ਉਹਦਾ ਨਾਮ ਹਰਜਿੰਦਰ ਸਿੰਘ ਔਲਖ ਹੈ। ਇਹ ਰਿਟਾਇਰਡ ਏਐਸਆਈ ਦੀ ਵਿਕਾਸ ਨਗਰ ਦਾ, ਉੱਥੋਂ ਦਾ ਤ੍ਰਿਪੜੀ ਦਾ ਰਹਿਣ ਵਾਲਾ, ਉਹਦਾ ਬੇਟਾ ਇਹ। ਉਹ ਇਹ ਤੇ ਦੂਜਾ ਮੁੰਡਾ ਇੱਕ ਹੋਰ ਆ, ਉਹ ਇੰਜਰਡ ਹੈ। ਇਹ ਜਿਸ ਸਬੰਧ 'ਚ ਕੁਝ ਮੁੰਡੇ ਲੜਕੇ ਨੇ ਰਾਉਂਡ ਅਪ ਕੀਤੇ ਗਏ ਨੇ। ਕਤਲ ਦੇ ਅਧੀਨ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਮਾਮੂਲੀ ਝਗੜਾ ਇੱਕਦਮ ਇਹਨਾਂ ਦਾ ਮੋਬਾਈਲ ਕਰਕੇ ਪ੍ਰੋਵੋਕੇਟਿਵ ਪ੍ਰੋਵੋਕੇਟਿਵ ਐਕਟ 'ਚ ਹੋ ਗਿਆ।
ਨਸ਼ੇ ਦੀ ਹਾਲਤ ਵਿੱਚ ਸੀ?
ਉਸ ਸਬੰਧ 'ਚ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਹੁਣ ਉਹ ਤਫਤੀਸ਼ ਦੌਰਾਨ ਹੀ ਕਲੀਅਰ ਹੋ ਪਾਏਗਾ ਜੀ। ਮੁਕੱਦਮਾ ਦਰਜ ਕਰ ਦਿੱਤਾ ਗਿਆ ਥਾਣਾ ਲਾਹੌਰੀ ਗੇਟ।